ਆਹ ਨੇ ਜੀ ਤੋਰੀਆਂ, ਇਹ ਵੀ ਆਪਣੀਆਂ ਬਸ ਚਾਰ ਪੰਜ ਬੱਲਾਂ ਕਹਿ ਲਓ ਇਹਨੂੰ ਹੋਣਗੀਆਂ। ਉਹ ਲੱਗੀਆਂ ਪਈਆਂ ਨੇ ਤੋਰੀਆਂ, ਵਧੀਆ ਘਿਓ ਤੋਰੀ ਹੈ, ਕੁਆਲਿਟੀ ਬਹੁਤ ਚੰਗੀ ਹੈ ਇਹ, ਬਹੁਤ ਹੀ ਵਧੀਆ ਕੁਆਲਿਟੀ ਹੈ ਤੋਰੀ ਦੀ। ਆਹ ਦੇਖ ਸਕਦੇ ਹੋ ਕਿਵੇਂ ਫੁੱਲ ਲੱਗੇ ਨੇ ਪੀਲੇ ਪੀਲੇ। ਆਹ ਦੇਖੋ, ਆਹ ਕੁਆਲਿਟੀ ਦੀ ਤੋਰੀ ਹੈ, ਦੇਖੋ ਕਿੰਨੀ ਸ਼ਾਨਦਾਰ ਹੈ। ਹੋਰ ਵੀ ਦਿਖਾਉਣਾ ਤੁਹਾਨੂੰ ਮੈਂ। ਇਹ ਵਿੱਚੋਂ ਲੱਭਣੀਆਂ ਪੈਂਦੀਆਂ ਨੇ, ਪੱਤੇ ਜ਼ਿਆਦਾ ਚੌੜੇ ਨੇ, ਲੱਭ ਜਾਂਦੀਆਂ ਨੇ ਬਥੇਰੀਆਂ। ਆਹ ਛੋਟੀ ਕੱਲ੍ਹ ਨੂੰ ਤੋੜਨੀ ਹੈ, ਵਧੀਆ ਬਣ ਜਾਣਗੀਆਂ। ਦੋ ਪਰਿਵਾਰਾਂ ਵਾਸਤੇ ਪੰਜ ਤੋਂ ਚਾਰ ਛੇ ਲਾ ਲਓ, ਇੰਨੀਆਂ ਕੁ ਬੱਲਾਂ ਜ਼ਰੂਰ ਲਾਇਆ ਕਰੋ। ਇੱਕ ਤਾਂ ਆਪਦੇ ਮਨ ਭਾਉਂਦੀ ਸਬਜ਼ੀ ਹੈ, ਜਦੋਂ ਮਰਜ਼ੀ ਤੋੜ ਲਓ, ਆਪਦੀ ਮਰਜ਼ੀ ਹੈ, ਮੁੱਕਦੀਆਂ ਹੀ ਨਹੀਂ ਹੁਣ ਇਹ। ਆਹ ਦੇਖ ਸਕਦੇ ਹੋ ਫੁੱਲ ਬਹੁਤ ਖਿੜੇ ਨੇ। ਕਿਲੋ ਡੇਢ ਕਿਲੋ ਹੋ ਜਾਂਦੀਆਂ ਨੇ ਤੀਜੇ ਚੌਥੇ ਦਿਨ। ਉਹਨਾਂ ਨੂੰ ਵਾਰੀ ਹੋਰ ਕਦੇ ਦਾਲ ਦੀ ਆ ਗਈ, ਕਦੇ ਸਬਜ਼ੀ ਕਿਸੇ ਦੀ ਆ ਗਈ, ਐਵੇਂ ਡੰਗ ਸਰੀ ਜਾਂਦਾ। ਜੇ ਆਪਾਂ ਲਾਵਾਂਗੇ ਨਾ ਫੇਰ ਤਾਂ ਕਿੱਥੇ। ਹੁਣ ਆਹ ਦੂਸਰੇ ਪਾਸਿਓਂ ਤੁਹਾਨੂੰ ਦਿਖਾ ਰਿਹਾ ਇੱਧਰੋਂ। ਆਹ ਦੇਖੋ, ਕੱਸੀ ਦੀ ਸਲਾਬ ਨਾਲ, ਪਾਣੀ ਨਾਲ ਪੱਤਾ ਬਹੁਤ ਚੌੜਾ ਇਹਦਾ। ਇੱਕ ਨਾਲ ਨਾਲ ਜ਼ਮੀਨ ਵੀ ਬਹੁਤ ਤਕੜੀ ਹੁੰਦੀ ਹੈ ਕੱਸੀ ਦੇ। ਇੱਕ ਵਾਰੀ ਇਹ ਮੱਚ ਗਈਆਂ ਸੀ, ਬਿਲਕੁਲ ਖਤਮ ਹੋ ਗਈਆਂ ਸੀ। ਉਹਦਾ ਕੀ ਕਾਰਨ ਸੀ? ਆਹ ਕੱਸੀ ਨਰੇਗਾ ਵਾਲੇ ਕੱਢ ਕੇ ਗਏ ਸੀ ਤੇ ਉਹ ਪਰਲੇ ਪਾਸੇ ਘਾਹ ਫੂਸ ਬਹੁਤ ਸੀਗਾ, ਤੇ ਉਹਨੂੰ ਜਦੋਂ ਅੱਗ ਲਾਈ ਫਿਰ ਇਹ ਛੋਟੀਆਂ ਸੀ ਉਦੋਂ, ਮਸਾਂ ਪੰਜ ਪੰਜ ਫੁੱਟ ਦੀ ਵੇਲ ਹੋਣੀ ਆ ਉਦੋਂ, ਫਿਰ ਇਹ ਮੱਚ ਗਈ ਸੀ। ਦੁਬਾਰੇ ਇਹ ਫੁੱਟੀਆਂ ਨੇ ਬਾਰਿਸ਼ਾਂ ਨਾਲ। ਕੁਆਲਿਟੀ ਬਹੁਤ ਚੰਗੀ ਹੈ ਤੋਰੀ ਦੀ, ਪੂਰਾ ਸਿਰਾ ਹੀ ਹੈ। ਹੁਣ ਨਹੀਂ ਇਹ ਚਾਰ ਘਰਾਂ ਤੋਂ ਵੀ ਮੁੱਕਦੀਆਂ।
ਆਹ ਖੰਭੇ ਵੱਲ ਨੂੰ ਜਾਈ ਜਾਂਦੀ ਉੱਪਰ, ਇਹਨੂੰ ਥੱਲੇ ਲਾ ਲਾਂਗੇ ਫਿਰ ਖਿੱਚ ਕੇ। ਆਹ ਦੇਖੋ, ਤਿਆਰ ਹੋਈ ਜਾਂਦੀਆਂ ਨੇ ਤੋਰੀਆਂ। ਆਹ ਦੇਖ ਸਕਦੇ ਹੋ, ਆਹ ਦੇਖ ਸਕਦੇ ਹੋ ਕਿੰਨੀ ਸ਼ਾਨਦਾਰ ਵੈਰਾਈਟੀ ਹੈ। ਇਹ ਜਿੰਨੀ ਦੇਖਣ ਨੂੰ ਸੋਹਣੀ ਆ, ਉਦੋਂ ਸਵਾਦ ਉਦੋਂ ਵੀ ਕਿਤੇ ਜ਼ਿਆਦਾ ਬਣਦੀ ਹੈ। ਆਹ ਦੇਖੋ, ਖਿੱਚ ਤੇ ਜਾਊਗੀ ਇਹ, ਪਰ ਆਪਾਂ ਜਾਣ ਨਹੀਂ ਦੇਣਾ ਇਹਨੂੰ, ਥੱਲੇ ਲਾ ਲਾਂਗੇ। ਦੇਖੋ ਕਿੰਨੀ ਸ਼ਾਨਦਾਰ। ਇਹ ਦੁੱਧ ਪਾ ਕੇ ਜਦੋਂ ਬਣਾਈਆਂ ਬਸ, ਕਿਹੜੀਆਂ ਹੋਰ ਸਬਜ਼ੀਆਂ, ਦੇਸੀ ਚੀਜ਼ ਹੈ, ਘੈਂਟ ਹੀ ਪੂਰੀ ਬਣ ਜੂ। ਲਾਇਆ ਕਰੋ ਵੀਰ ਬਣ ਕੇ ਸਾਰੇ। ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ। ਆਹ ਤਾਂ ਮੈਨੂੰ ਲੱਗਦਾ ਪੌੜੀ ਲਾ ਕੇ ਤੋੜਨੀਆਂ ਪੈਣਗੀਆਂ, ਬਹੁਤ ਉੱਚੀਆਂ ਨੇ, ਗੰਨਿਆਂ ਤੇ ਚੜ੍ਹੀਆਂ ਪਈਆਂ ਨੇ।